ਜੈ ਸ਼ੰਕਰ ਜੀ, ਜੈ ਸ਼੍ਰੀ ਰਾਮ ਜੀ। ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ ਪੰਜਾਬ ਪ੍ਰੈਜ਼ੀਡੈਂਟ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਲਾਸਟ ਜਿਹੜੇ ਦਿਨਾਂ ਦੇ ਵਿੱਚ ਇੱਕ ਬਹੁਤ ਦੁਖਦ ਜਿਹੜੀ ਖਬਰ ਜਿਹੜੀ ਹੈਗੀ ਹੈ ਸਾਨੂੰ ਸੁਣਨ ਨੂੰ ਮਿਲੀ ਸੀ, ਜਿਹੜੀ ਕਿ jalandhar ਤੋਂ ਸੀ, ਸਾਡੇ ਸ਼ਹਿਰ ਤੋਂ, ਜਿਹਦੇ ਵਿੱਚ ਇੱਕ ਮਾਸੂਮ ਜਿਹੜਾ ਬੱਚਾ ਜਿਹਦੀ ਉਮਰ 13 ਸਾਲ ਦੀ ਸੀ, ਉਹਦਾ ਰੇਪ ਕਰਕੇ ਜਿਹੜਾ ਹੈਗਾ ਵਾ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਹਦੇ ਹੀ ਗਵਾਂਢੀ ਦੇ ਤੌਰ ਤੇ ਇਹਦੇ ਜਿਹੜੀ ਪੁਸ਼ਟੀ ਹੋਈ ਹੈ। ਆਪਾਂ ਪ੍ਰਸ਼ਾਸਨ ਨੂੰ ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਇਹਦੀ ਸਜ਼ਾ ਜਿਹੜੀ ਹੈਗੀ ਹੈ ਮੌਤ ਹੋਣੀ ਚਾਹੀਦੀ ਹੈ, ਕਿਉਂਕਿ ਆਏ ਦਿਨ ਜਿਹੜੇ ਹੈਗੇ ਆ ਇੱਦਾਂ ਦੇ ਇਨਸੀਡੈਂਟ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋਣੇ ਸ਼ੁਰੂ ਹੋ ਗਏ ਆ। ਔਰ ਜਦ ਤੱਕ ਇਹਦੀ ਕੋਈ ਐਗਜ਼ਾਮਪਲ ਸੈੱਟ ਨਹੀਂ ਕੀਤੀ ਜਾਏਗੀ, ਉਨੀ ਦੇਰ ਤੱਕ ਜਿਹੜਾ ਹੈਗਾ ਵਾ ਇੱਦਾਂ ਦੇ ਘਿਨੌਣੇ ਜਿਹੜੇ ਅਪਰਾਧ ਹੈ ਜਿਹੜੇ ਹੈਗੇ ਆ ਇਹ ਹਟਦੇ ਨਹੀਂ ਹੈ। ਬੱਚੇ ਸਾਰਿਆਂ ਦੇ ਸਾਂਝੇ ਹੈ ਔਰ ਜਦੋਂ ਇਸ ਬੱਚੀਆਂ ਦੇ ਨਾਲ ਜਿਹੜਾ ਹੈਗਾ ਵਾ ਇੱਦਾਂ ਦਾ ਦੁਰਉਪਯੋਗ ਜਿਹੜਾ ਕੀਤਾ ਗਿਆ ਵਾ, ਉਹ ਜਿਹੜਾ ਉਹਦੇ ਨਾਲ ਇੱਕ ਘਿਨੌਣੀ ਹਰਕਤ ਕੀਤੀ ਗਈ ਹੈ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਇਹਦੀ ਪੂਰਨ ਤੌਰ ਤੇ ਜਿਹੜੀ ਹੈਗੀ ਨਿਖੇਧੀ ਕੀਤੀ ਜਾਂਦੀ ਹੈ। ਔਰ ਨਾਲ ਹੀ ਉਸ ਪਰਿਵਾਰ ਨੂੰ ਜਿਹੜਾ ਹੈਗਾ ਵਾ ਸਾਡੀ ਜਿਹੜੀ ਹੈਗੀ ਹੈ ਪੂਰੀ ਦੀ ਪੂਰੀ ਜਿਹੜੀ ਹੈਗੀ ਸਪੋਰਟ ਹੈ। ਕਿਸੇ ਵੀ ਤਰ੍ਹਾਂ ਦਾ ਉਹ ਪਰਿਵਾਰ ਨੂੰ ਸ਼ਿਵ ਸੈਨਾ ਦੀ ਲੋੜ ਪੈਂਦੀ ਹੈ, ਆਪਾਂ ਉਹਦੇ ਨਾਲ ਖੜੇ ਆ। ਔਰ ਉਸ ਬੱਚੇ ਨੂੰ ਇਨਸਾਫ ਜਿਹੜਾ ਹੈਗਾ ਵਾ ਸਿਰਫ ਇੱਕੋ ਤੌਰ ਤੇ ਜਿਹੜਾ ਮਿਲ ਸਕਦਾ ਵਾ, ਜਿਹੜਾ ਆਰੋਪੀ ਹੈ ਉਹਦੀ ਮੌਤ ਦਾ ਜਿਹੜਾ ਹੈਗਾ ਵਾ, ਜਿਸ ਦਿਨ ਸਾਨੂੰ ਸਮਾਚਾਰ ਆਏਗਾ ਕਿ ਇਸ ਜਿਹੜੀ ਆਰੋਪੀ ਦਾ ਐਨਕਾਊਂਟਰ ਜਿਹੜਾ ਪੁਲਿਸ ਨੇ ਕੀਤਾ ਵਾ, ਉਦੋਂ ਸਾਡੇ ਮਨ ਦੇ ਕਲੇਜਾਂ ਨੂੰ ਜਿਹੜਾ ਹੈਗਾ ਠੰਡ ਪਏਗੀ। ਤੇ ਅਗਰ ਪ੍ਰਸ਼ਾਸਨ ਕੋਲੋਂ ਇਹ ਕੰਮ ਨਹੀਂ ਹੋ ਜਾਂਦਾ ਇਹਦਾ, ਤਾਂ ਸ਼ਿਵ ਸੈਨਾ ਦੇ ਹਵਾਲੇ ਕਰ ਦੇਵੇ। ਸ਼ਿਵ ਸੈਨਾ ਜਿਹੜਾ ਹੈਗਾ ਵਾ ਆਪਣਾ ਕੰਮ ਕਰਨਾ ਜਾਣਦੀ ਏ ਕਿ ਇੱਦਾਂ ਦੇ ਆਰੋਪੀਆਂ ਨੂੰ ਜਿਹੜੀ ਹੈਗੀ ਸਜ਼ਾ ਕਿੱਦਾਂ ਦਿੱਤੀ ਜਾਵੇ। ਉਹਦੇ ਲਈ ਭਾਵੇਂ ਸਾਨੂੰ ਕਾਨੂੰਨ ਜਿਹੜਾ ਹੱਥ 'ਚ ਦੇਣਾ ਪਵੇ, ਆਪਾਂ ਉਹ ਵੀ ਲੈਣ ਨੂੰ ਤਿਆਰ ਹਾਂ। ਜੈ ਸ਼੍ਰੀ ਰਾਮ ਜੀ, ਜੈ ਸ਼ੰਕਰ ਜੀ।